ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਜਿਵੇਂ ਆਪਾਂ ਟਾਈਟਲ ਦੇ ਵਿੱਚ ਲਿਖਿਆ ਕਿ ਕਿ ਕੀ ਬੀਜੀਏ ਇਸ ਵਾਰ, ਕਾਹਦੀ ਬਿਜਾਈ ਕਰੀਏ, ਕਿਉਂਕਿ ਸੋ ਕਿਸਾਨ ਭਰਾਵੋ, ਵਾਹਣ ਵਿਹਲੇ ਹੋ ਚੁੱਕੇ ਆ ਤੇ ਕਿਸਾਨ ਭਰਾ ਐਸ ਦੋ ਚਿੱਤੇ ਦੇ ਵਿੱਚ ਆ ਕਿ ਇਸ ਵਾਰ ਕਿਹੜੀ ਫਸਲ ਦੀ ਬਿਜਾਈ ਕਰੀਏ,
ਕਿਉਂਕਿ ਕਿਸਾਨ ਬਹੁਤ ਚਿੰਤਾ ਦੇ ਵਿੱਚ ਆ ਇਸ ਵਾਰ ਕਿ ਕਾਹਦੀ ਬਿਜਾਈ ਕੀਤੀ ਜਾਵੇ, ਕਿਉਂਕਿ ਪਿਛਲੇ ਦੋ ਤੋਂ ਤਿੰਨ ਸਾਲ ਹੋ ਗਏ ਬੀਟੀ ਨਰਮੇ ਦੇ ਵਿੱਚ ਗੁਲਾਬੀ ਸੁੰਡੀ ਨੇ ਹੱਥ ਖੜ੍ਹੇ ਕਰਾ ਰੱਖੇ ਆ, ਬਿਲਕੁਲ ਵੀ ਨਹੀਂ ਹੋ ਰਿਹਾ ਨਰਮਾ। ਕਿਉਂਕਿ ਦੋਸਤੋ, ਇੱਕ ਇਹ ਸੋਚਣ ਵਾਲੀ ਗੱਲ ਹੈ ਵੀ ਨੈੱਟ ਆ ਜਿਹੜਾ ਉਹ ਟੂ ਜੀ ਤੋਂ ਥ੍ਰੀ ਜੀ, ਫੋਰ ਜੀ, ਫਾਈਵ ਜੀ ਤੱਕ ਪਹੁੰਚ ਗਿਆ ਤੇ ਪਰ ਸਰਕਾਰਾਂ ਦਾ ਕਿਸਾਨਾਂ ਵੱਲ ਕੋਈ ਧਿਆਨ ਨਹੀਂ ਗਿਆ, ਕਿਉਂਕਿ ਬੀਟੀ ਜੋ ਨਰਮਾ ਉਹ ਗੁਲਾਬੀ ਸੁੰਡੀ ਨੇ ਖਤਮ ਕਰ ਚੁੱਕੀ ਹੈ। ਗੁਲਾਬੀ ਸੁੰਡੀ ਬਿਲਕੁਲ ਖਤਮ ਕਰਤਾ ਗੁਲਾਬੀ ਸੁੰਡੀ ਨੇ, ਬੀਟੀ ਨਰਮਾ ਹੋ ਨਹੀਂ ਰਿਹਾ ਤੇ ਨਵਾਂ ਕੋਈ ਬੀਜ ਲਾਂਚ ਨਹੀਂ ਕਰ ਰਹੀ ਸਰਕਾਰ। ਹੁਣ ਇਹਦੇ ਪਿੱਛੇ ਕੀ ਆਪਾਂ ਸਮਝ ਸਕਦੇ ਹਾਂ ਕਿ ਕੀ ਮਨਸ਼ਾ ਗੀ ਸਰਕਾਰ ਦੀ, ਕਿ ਕਿਸਾਨਾਂ ਨੂੰ ਬਰਬਾਦ ਕਰਨ ਦੀ ਮਨਸ਼ਾ ਜਾਂ ਫਿਰ ਜਿਹੜੇ ਦਵਾਈਆਂ ਵਾਲੇ ਜਾਂ ਬੀਜਾਂ ਵਾਲੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਮਨਸ਼ਾ? ਕਿਉਂਕਿ ਜੇਕਰ ਸਰਕਾਰ ਚਾਹੇ ਤਾਂ ਬੀਜ ਇੱਕ ਸਾਲ ਦੇ ਵਿੱਚ ਵੀ ਤਿਆਰ ਕਰ ਸਕਦੀ ਆ, ਕਿਉਂਕਿ ਜਿਵੇਂ ਪਾਕਿਸਤਾਨ ਜਾਂ ਅਮਰੀਕਾ ਦੇ ਵਿੱਚ ਥ੍ਰੀ ਜੀ ਜਾਂ ਫੋਰ ਜੀ ਨਰਮਾ ਚੱਲ ਰਿਹਾ ਹੈਗਾ ਤੇ ਇੰਡੀਆ ਦੇ ਵਿੱਚ ਸਿਰਫ ਟੂ ਜੀ ਨਰਮਾ ਚੱਲ ਰਿਹਾ। ਤੇ ਜਦੋਂ ਇਹ ਕਹਿੰਦੇ ਆ ਵੀ ਪਾਕਿਸਤਾਨ ਦੇ ਬਰਾਬਰ, ਪਾਕਿਸਤਾਨ ਆਏ ਆ, ਵਾਹ, ਪਾਕਿਸਤਾਨ ਤਾਂ ਸਾਡੇ ਜੁੱਤੀ ਦੇ ਬਰਾਬਰ ਵੀ ਨਹੀਂ, ਤੇ ਉਹ ਉਹ ਦੇਸ਼ ਜਦੋਂ ਵੀ ਨਰਮੇ ਨੂੰ ਥ੍ਰੀ ਜੀ ਲਾਂਚ ਕਰ ਸਕਦਾ ਤਾਂ ਇੰਡੀਆ ਵਾਲੇ ਕਿਉਂ ਨਹੀਂ ਕਰ ਸਕਦੇ? ਇਹ ਸੋਚਣ ਵਾਲੀ ਗੱਲ ਹੈ। ਸੋ ਇਸ ਕਰਕੇ ਸਰਕਾਰਾਂ ਜੋ ਕਿਸਾਨਾਂ ਨੂੰ ਮਾਰਨ ਤੇ ਉਤਾਰੂ ਨੇ ਤੇ ਕਿਸਾਨ ਆ ਜੋ ਇਹ ਮਜਬੂਰੀ ਆ ਕਿਸਾਨ ਦੀ ਕਿ ਹੁਣ ਉਹ ਕਰੇ ਤਾਂ ਕੀ ਕਰੇ। ਜਿਵੇਂ ਹੁਣ ਆ ਵਾਹਣ ਪਏ ਆ, ਵਿਹਲੇ ਆ ਤੇ ਸੋਚ ਰਿਹਾ ਵੀ ਇਹਦੇ ਵਿੱਚ ਕੀ ਬਿਜਾਈ ਕਰੀਏ। ਜੇ ਪਾਣੀ ਚੰਗੇ ਹੋਣ ਤਾਂ ਝੋਨਾ ਵੀ ਹੋ ਜੇ, ਝੋਨਾ ਵੀ ਉੱਥੇ ਹੁੰਦਾ ਜਿੱਥੇ ਵਾਹਣ ਪੱਕੇ ਹੋਣ, ਨਰਮਾ ਹੁੰਦਾ ਜਿੱਥੇ ਥੋੜ੍ਹਾ ਜਿਹਾ ਰੇਤਲਾ ਵਾਹਣ ਆ, ਉੱਥੇ ਨਰਮਾ ਹੀ ਹੋਊਗਾ, ਝੋਨਾ ਉੱਥੇ ਵੀ ਨਹੀਂ ਹੋ ਸਕਦਾ। ਸੋ ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ।